ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਸੋਇਆਬੀਨ ਦੀ ਬੜੀਆਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਇਹਨੂੰ ਨਿਊਟਰੀ ਵੀ ਕਿਹਾ ਜਾਂਦਾ ਆ। ਵੈਸੇ ਤਾਂ ਇਹ ਸਬਜ਼ੀ ਬਹੁਤ ਤਰੀਕੇ ਨਾਲ ਬਣਾਈ ਜਾਂਦੀ ਹੈ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਬਜ਼ੀ ਦੀ ਰੈਸਪੀ ਸ਼ੁਰੂ ਕਰਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਅਸੀਂ ਇੱਕ ਬਾਉਲ ਵਿੱਚ ਇੱਕ ਕੱਪ ਸੋਇਆਬੀਨ ਦੀਆਂ ਬੜੀਆਂ ਲਵਾਂਗੇ। ਇਹਨਾਂ ਨੂੰ ਅਸੀਂ ਦੋ ਕੱਪ ਗਰਮ ਪਾਣੀ ਵਿੱਚ ਭਿਓ ਕੇ ਰੱਖ ਦਸ ਮਿੰਟ ਲਈ ਭਿਓ ਕੇ ਰੱਖ ਦਾਂਗੇ। ਗਰਮ ਪਾਣੀ ਵਿੱਚ ਹੀ ਭਿਉਣਾ ਇਹਨਾਂ ਨੂੰ, ਦਸ ਮਿੰਟ ਲਈ ਇਹਨਾਂ ਨੂੰ ਰੱਖ ਦਾਂਗੇ। ਦਸ ਮਿੰਟ ਬਾਅਦ ਅਸੀਂ ਇਹਨਾਂ ਦਾ ਸਾਰਾ ਪਾਣੀ ਉਤਾਰ ਲੈਣਾ ਆ। ਦੇਖੋ, ਇਸ ਤਰੀਕੇ ਨਾਲ ਇਹਨਾਂ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਗਈਆਂ ਨੇ। ਇਹ ਸਬਜ਼ੀ ਅੱਜ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਵਿੱਚ ਅਸੀਂ ਦੋ ਚਮਚ ਤੇਲ ਦੇ ਪਾਏ ਆ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹ ਮੈਂ ਦੋ ਲੰਬੇ ਪੀਸ ਵਿੱਚ ਕੱਟ ਕੇ ਆਲੂ ਲਏ ਆ। ਆਲੂਆਂ ਨੂੰ ਕੱਚੇ ਲੈਣਾ ਆ ਅਸੀਂ, ਬੋਇਲ ਕਰਕੇ ਨਹੀਂ ਲੈਣਾ ਹੈਗਾ। ਆਲੂਆਂ ਨੂੰ ਦੋ ਮਿੰਟ ਲਈ ਅਸੀਂ ਫਰਾਈ ਕਰ ਲਾਂਗੇ, ਥੋੜ੍ਹਾ ਜਿਹਾ ਇਹਨਾਂ ਦਾ ਗੋਲਡਨ ਕਲਰ ਆਉਣ ਤੱਕ ਫਰਾਈ ਕਰ ਲਾਂਗੇ। ਇਹ ਸਬਜ਼ੀ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਜਾਂ ਰਿਫਾਈਨਡ ਆਇਲ ਵਿੱਚ ਕਿਸੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਲੂਆਂ ਦਾ ਕਲਰ ਹੈ ਜਿਹੜਾ ਉਹ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਗੋਲਡਨ ਹੋ ਚੁੱਕਿਆ। ਇਸ ਟਾਈਮ 'ਤੇ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ ਤੇ ਉਸੇ ਤੇਲ ਵਿੱਚ ਅਸੀਂ ਆਪਣੀ ਸੋਇਆਬੀਨ ਦੀ ਬੜੀਆਂ ਲਈਆਂ ਸੀ, ਉਹਨਾਂ ਨੂੰ ਫਰਾਈ ਕਰ ਲਾਂਗੇ। ਤੇਲ ਹੋਰ ਯੂਜ਼ ਨਹੀਂ ਕਰਨਾ ਸੀ ਜ਼ਿਆਦਾ, ਉਸੇ ਤੇਲ ਵਿੱਚ ਇਹਨਾਂ ਨੂੰ ਦੋ ਮਿੰਟ ਲਈ ਫਰਾਈ ਕਰ ਲਾਂਗੇ। ਥੋੜ੍ਹਾ ਜਿਹਾ ਗੋਲਡਨ ਕਲਰ ਆਉਣ ਤੱਕ ਇਹਨਾਂ ਨੂੰ ਵੀ ਅਸੀਂ ਲਗਾਤਾਰ ਚਲਾਉਂਦੇ ਹੋਏ ਫਰਾਈ ਕਰ ਲੈਣਾ ਆ। ਇਸ ਤਰੀਕੇ ਨਾਲ ਅਸੀਂ ਦੇਖੋ ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ ਫਰਾਈ ਕਰਕੇ। ਉਸੇ ਕੁੱਕਰ ਵਿੱਚ ਅਸੀਂ ਦੋ ਚਮਚ ਤੇਲ ਦੇ ਹੋਰ ਪਾ ਕੇ ਗਰਮ ਕਰਾਂਗੇ। ਇੱਕ ਪਾਵਾਂਗੇ ਤੇਜ ਪੱਤਾ, ਅੱਧਾ ਚਮਚ ਜੀਰਾ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਤੜਕਣ ਦੇਵਾਂਗੇ। ਦੋ ਪਿਆਜ਼ ਲਏ ਆ ਬਰੀਕ ਕਟਿੰਗ ਕਰਕੇ। ਪਿਆਜ਼ਾਂ ਨੂੰ ਅਸੀਂ ਬਰੀਕ ਕਟਿੰਗ ਕਰਕੇ ਹੀ ਪਾਉਣਾ ਹੈ, ਅਸੀਂ ਮਿਕਸੀ ਜਾਰ ਵਿੱਚ ਨੂੰ ਚੋਪ ਕਰਕੇ ਨਹੀਂ ਪਾਉਣਾ, ਜ਼ਿਆਦਾ ਬਰੀਕ ਪਿਆਜ਼ ਕਰਕੇ ਨਹੀਂ ਪਾਉਣਾ, ਸਿਰਫ ਮੋਟੇ-ਮੋਟੇ ਇੱਦਾਂ ਪੀਸ ਕਰਕੇ ਹੀ ਪਾਉਣੇ। ਇਹਨਾਂ ਦਾ ਸਬਜ਼ੀ ਵਿੱਚ ਬਹੁਤ ਵਧੀਆ ਸਵਾਦ ਆਉਂਦਾ ਹੈ। ਜੇ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਉਂਦੇ ਹੋ ਤਾਂ ਪਿਆਜ਼ਾਂ ਨੂੰ ਬਰੀਕ ਕਟਿੰਗ ਕਰਕੇ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅਤੇ ਇਹਦੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਲਸਣ ਅਤੇ ਅਦਰਕ ਦਾ ਪੇਸਟ ਐਡ ਕਰ ਦਾਂਗੇ, ਇਹਨੂੰ ਵੀ ਇਹਦੇ ਨਾਲ ਹੀ ਭੁੰਨ ਲਾਂਗੇ। ਤੁਸੀਂ ਅਦਰਕ ਲਸਣ ਨੂੰ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਪੇਸਟ ਨਹੀਂ ਹੈਗਾ ਤਾਂ। ਇਹਨਾਂ ਨੂੰ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, ਸਿਰਫ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ। ਅਤੇ ਲਸਣ ਅਦਰਕ ਦਾ ਜਿਹੜਾ ਜਦੋਂ ਤੱਕ ਕੱਚਾ ਫਲੇਵਰ ਖਤਮ ਨਾ ਹੋ ਜਾਵੇ ਉਦੋਂ ਤੱਕ ਅਸੀਂ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਪਿਆਜ਼ ਭੁੰਨ ਹੋ ਚੁੱਕੇ, ਇਹਦੇ 'ਚ ਪਾਵਾਂਗੇ ਦੋ ਟਮਾਟਰ ਅਤੇ ਦੋ ਤੋਂ ਤਿੰਨ ਹਰੀਆਂ ਮਿਰਚਾਂ ਨੂੰ ਅਸੀਂ ਮਿਕਸੀ ਵਿੱਚ ਨੂੰ ਥੋੜ੍ਹਾ ਜਿਹਾ ਬਰੀਕ ਪੀਸ ਕੇ ਲਿਆ ਆ। ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਅਤੇ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ ਦਾ, ਅੱਧਾ ਚਮਚ ਜੀਰਾ ਪਾਊਡਰ ਅਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਇਹ ਬਿਲਕੁਲ ਆਪਸ਼ਨਲ ਹੈ, ਇਹ ਇਹ ਕਲਰ ਲਈ ਪਾ ਰਹੇ ਹਾਂ ਅਸੀਂ। ਅਤੇ ਇੱਕ ਚਮਚ ਇਹਦੇ ਵਿੱਚ ਕਸੂਰੀ ਮੇਥੀ ਦਾ ਪਾਵਾਂਗੇ। ਕਸੂਰੀ ਮੇਥੀ ਤੁਸੀਂ ਜ਼ਰੂਰ ਪਾਇਓ, ਇਹਦਾ ਟੇਸਟ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਊਗਾ। ਨਮਕ ਅਸੀਂ ਅਜੇ ਨਹੀਂ ਯੂਜ਼ ਕਰਨਾ ਹੈਗਾ, ਨਮਕ ਅਸੀਂ ਲਾਸਟ ਵਿੱਚ ਯੂਜ਼ ਕਰਾਂਗੇ।
ਇਹ ਬੇਸਿਕ ਮਸਾਲੇ ਅਸੀਂ ਜਿਹੜੇ ਸਾਰੇ ਸਬਜ਼ੀਆਂ ਵਿੱਚ ਹੀ ਪਾਉਂਦੇ ਆ, ਹਰ ਘਰ ਵਿੱਚ ਹੁੰਦੇ ਆ। ਇਹਨੂੰ ਦੋ ਮਿੰਟ ਲਈ ਚੰਗੀ ਤਰ੍ਹਾਂ ਪਕਾ ਲਵਾਂਗੇ ਢੱਕ ਕੇ। ਜਦੋਂ ਤੱਕ ਸਾਡਾ ਮਸਾਲਾ ਜਿਹੜਾ ਤੇਲ ਛੱਡਣਾ ਸ਼ੁਰੂ ਕਰ ਦੇਵੇ, ਉਦੋਂ ਤੱਕ ਇਸ ਨੂੰ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ। ਟਮਾਟਰਾਂ ਦਾ ਦੇਖੋ ਪਾਣੀ ਬਿਲਕੁਲ ਸੁੱਕਣਾ ਚਾਹੀਦਾ ਆ। ਚੰਗੀ ਤਰ੍ਹਾਂ ਸਾਡਾ ਮਸਾਲਾ ਭੁੰਨਿਆ ਵਾ ਹੋਊਗਾ ਤਾਂ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਜ਼ਿਆਦਾ ਵਧੀਆ ਆਊਗਾ। ਅਸੀਂ ਇੱਥੇ ਗੈਸ ਦੀ ਫਲੇਮ ਬੰਦ ਕਰ ਦਾਂਗੇ, ਮਸਾਲੇ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ ਦੋ ਮਿੰਟ ਲਈ। ਜਦੋਂ ਸਾਡਾ ਮਸਾਲਾ ਦੋ ਮਿੰਟ ਲਈ ਠੰਡਾ ਹੋ ਜਾਊਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਦਹੀਂ ਦਾ। ਦਹੀਂ ਬਿਲਕੁਲ ਗਾੜਾ ਲੈਣਾ ਤੁਸੀਂ, ਪਤਲਾ ਦਹੀਂ ਨਹੀਂ ਲੈਣਾ ਹੈਗਾ। ਮਸਾਲੇ ਨੂੰ ਥੋੜ੍ਹਾ ਜਿਹਾ ਠੰਡਾ ਕਰਨ ਤੋਂ ਬਾਅਦ ਹੀ ਅਸੀਂ ਇਹਦੇ ਦਹੀਂ ਐਡ ਕਰਨਾ ਆ। ਜੇ ਤੁਸੀਂ ਗਰਮ ਮਸਾਲੇ ਵਿੱਚ ਦਹੀਂ ਨੂੰ ਐਡ ਕਰਦੇ ਹੋ ਤਾਂ ਦਹੀਂ ਫਟਣਾ ਸ਼ੁਰੂ ਹੋ ਜਾਂਦਾ ਆ। ਅਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਇਸ ਟਾਈਮ 'ਤੇ ਅਸੀਂ ਗੈਸ ਦੀ ਫਲੇਮ ਬਿਲਕੁਲ ਸਲੋ ਕਰ ਲੈਣੀ ਆ। ਚੰਗੀ ਤਰ੍ਹਾਂ ਅਸੀਂ ਮਸਾਲੇ ਵਿੱਚ ਦਹੀਂ ਨੂੰ ਐਡ ਕਰਕੇ ਇਹਨੂੰ ਦੋ ਮਿੰਟ ਲਈ ਅਸੀਂ ਢੱਕ ਕੇ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਹਦਾ ਟੈਕਸਚਰ ਹੈ ਜਿਹੜਾ ਆਪਣੇ ਮਸਾਲੇ ਦਾ ਕਿੰਨਾ ਵਧੀਆ ਕਰੀਮੀ ਬਣ ਕੇ ਤਿਆਰ ਹੋਇਆ ਹੈ ਇੱਕਦਮ, ਕਿਉਂਕਿ ਅਸੀਂ ਗਾੜਾ ਦਹੀਂ ਯੂਜ਼ ਕੀਤਾ ਸੀ। ਇਹਨੂੰ ਵੀ ਦੋ ਮਿੰਟ ਲਈ ਅਸੀਂ ਢੱਕ ਕੇ ਪਕਾ ਲਵਾਂਗੇ। ਜਦੋਂ ਤੱਕ ਸਾਡਾ ਮਸਾਲਾ ਤੇਲ ਨਾ ਛੱਡਣਾ ਛੱਡ ਦੇਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਤਾਂ ਦੋ ਮਿੰਟ ਢੱਕਣ ਤੋਂ ਬਾਅਦ ਅਸੀਂ ਮਸਾਲਾ ਦੇਖੋ ਇਸ ਤਰੀਕੇ ਦਾ ਬਣ ਕੇ ਤਿਆਰ ਹੋਇਆ, ਕਿੰਨਾ ਵਧੀਆ ਤੇਲ ਛੱਡਣਾ ਸ਼ੁਰੂ ਕਰਤਿਆ ਆ। ਹੁਣ ਇਸ ਟਾਈਮ 'ਤੇ ਅਸੀਂ ਜਿਹੜੇ ਆਲੂ ਫਰਾਈ ਕਰਕੇ ਰੱਖੇ ਸੀ ਅਤੇ ਬੜੀਆਂ ਰੱਖੀਆਂ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਦੋ ਸੈਕਿੰਡ ਲਈ ਇਹਨਾਂ ਨੂੰ ਮਸਾਲੇ ਦੇ ਨਾਲ ਹੀ ਭੁੰਨ ਲਾਂਗੇ। ਜੇ ਤੁਸੀਂ ਸੁੱਕੀ ਸਬਜ਼ੀ ਬਣਾ ਰਹੇ ਹੋ ਆਲੂ ਬੜੀਆਂ ਦੀ, ਤਾਂ ਤੁਸੀਂ ਇਸ ਟਾਈਮ 'ਤੇ ਪਾਣੀ ਦਾ ਯੂਜ਼ ਨਹੀਂ ਕਰਨਾ। ਇਸ ਤਰੀਕੇ ਨਾਲ ਸੁੱਕੀ ਸਬਜ਼ੀ ਸਬਜ਼ੀ ਵੀ ਬਣਾ ਕੇ ਖਾ ਸਕਦੇ ਹੋ। ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਦੋ ਮਿੰਟ ਸੈਕਿੰਡ ਲਈ ਇਹਨਾਂ ਨੂੰ ਮਸਾਲੇ ਨਾਲ ਭੁੰਨ ਲਾਂਗੇ। ਇਵੇਂ ਜੇ ਤੁਸੀਂ ਫਰਾਈ ਕਰਕੇ ਆਲੂ ਪਾਉਂਦੇ ਇਹਦੇ ਵਿੱਚ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਾਡੇ ਆਲੂ ਦੇਖੋ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਆ। ਹੁਣ ਇਹਦੇ ਵਿੱਚ ਅਸੀਂ ਪਾਣੀ ਐਡ ਕਰਾਂਗੇ। ਪਾਣੀ ਅਸੀਂ ਗਰਮ ਲਿਆ ਹੈ, ਤੁਸੀਂ ਕੋਈ ਕੋਸਾ ਪਾਣੀ ਜਾਂ ਨੋਰਮਲ ਟੈਂਪਰੇਚਰ 'ਤੇ ਪਾਣੀ ਵੀ ਲੈ ਸਕਦੇ ਹੋ। ਤਿੰਨ ਕੱਪ ਅਸੀਂ ਇਹਦੇ ਵਿੱਚ ਪਾਣੀ ਦੇ ਪਾਏ ਆ। ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੀ ਪੈਂਦਾ ਹੁੰਦਾ ਇਹਦੇ ਵਿੱਚ, ਕਿਉਂਕਿ ਜਿਹੜੀ ਬੜੀਆਂ ਹੁੰਦੀਆਂ ਇਹ ਕਾਫੀ ਜ਼ਿਆਦਾ ਪਾਣੀ ਸੋਖ ਲੈਂਦੀਆਂ ਨੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਟਾਈਮ 'ਤੇ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਾਂਗੇ ਇਹਦੇ ਵਿੱਚ। ਲਾਸਟ ਵਿੱਚ ਹੀ ਨਮਕ ਪਾਉਣਾ ਅਸੀਂ। ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ ਤਿੰਨ ਵਿਸਲ ਲਗਵਾ ਲਵਾਂਗੇ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਲਗਵਾ ਸਕਦੇ ਹੋ ਵਿਸਲਸ। ਤਿੰਨ ਵਿਸਲ ਲੱਗਣ ਤੋਂ ਬਾਅਦ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਉਹ ਬੰਦ ਕਰ ਦੇਣੀ ਆ। ਦੇਖੋ ਤਿੰਨ ਵਿਸਲ ਆ ਚੁੱਕੀ ਹੈ, ਸਾਡੇ ਕੁੱਕਰ ਬਿਲਕੁਲ ਠੰਡਾ ਹੋ ਚੁੱਕਿਆ, ਇਹਦੀ ਸਟੀਮ ਬਿਲਕੁਲ ਨਿਕਲ ਚੁੱਕੀ ਆ। ਹੁਣ ਇਸ ਟਾਈਮ 'ਤੇ ਅਸੀਂ ਆਪਣਾ ਕੁੱਕਰ ਖੋਲ੍ਹ ਕੇ ਦੇਖ ਲਾਂਗੇ ਸਬਜ਼ੀ ਸਬਜ਼ੀ ਦਾ ਦੇਖੋ ਕਲਰ ਕਿੰਨਾ ਜ਼ਿਆਦਾ ਵਧੀਆ ਹੈ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ। ਵਿਸਲ ਤੁਸੀਂ ਦੋ ਤਿੰਨ ਹੀ ਲਗਵਾਉਣੀ ਹੈ, ਜ਼ਿਆਦਾ ਨਹੀਂ ਲਗਵਾਉਣੀ, ਨਹੀਂ ਤਾਂ ਜਿਹੜੇ ਆਲੂ ਆ ਬਿਲਕੁਲ ਘੁਲ ਜਾਣਗੇ। ਲਾਸਟ ਵਿੱਚ ਅਸੀਂ ਇੱਕ ਚਮਚ ਗਰਮ ਮਸਾਲਾ ਪਾਵਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਜੇ ਤੁਹਾਡੇ ਕੋਲ ਧਨੀਆ ਹੈਗਾ, ਹਰਾ ਧਨੀਆ ਵੀ ਐਡ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਤੋਂ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਅਤੇ ਇੰਜੋਏ ਕਰੋ।